Royal welfare society Mandi Ladhuka ਵੱਲੋਂ ਕੀਤੇ ਜਾ ਰਹੇ ਚੰਗੇ ਉਪਰਾਲੇ ਨੂੰ ਲੈ ਕੇ ਭਾਰਤ ਵਿਕਾਸ ਪ੍ਰੀਸ਼ਦ ਜਲਾਲਾਬਾਦ ਟੀਮ ਵੱਲੋਂ ਅੱਜ ਰੋਇਲ ਵੈਲਫੇਅਰ ਸੁਸਾਇਟੀ ਟੀਮ ਦੇ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ। ਦੱਸ ਦਈਏ ਕਿ ਰੋਇਲ ਵੈਲਫੇਅਰ ਸੋਸਾਇਟੀ mandi Ladhuka ਵੱਲੋਂ mandi Ladhuka ਨੂੰ ਹਰਿਆ ਭਰਿਆ ਬਣਾਉਣ ਲਈ ਰੁੱਖ ਲਗਾਉਣ ਦੀ ਮੁਹਿੰਮ ਜਾਰੀ ਹੈ। ਦੱਸ ਦਈਏ ਕਿ ਲੰਬੇ ਸਮੇਂ ਤੋਂ ਇਸ ਟੀਮ ਵੱਲੋਂ ਰੁੱਖ ਲਗਾਏ ਜਾ ਰਹੇ ਹਨ ਔਰ mandi Ladhuka ਦੀ ਸਾਫ਼ ਸਫਾਈ ਲਈ ਵਧੀਆ ਉਪਰਾਲਾ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਅੱਜ ਜਲਾਲਾਬਾਦ ਤੋਂ ਭਾਰਤ ਵਿਕਾਸ ਪ੍ਰੀਸ਼ਦ ਦੀ ਟੀਮ ਵੱਲੋਂ ਇਸ ਸੁਸਾਇਟੀ ਨੂੰ ਸਨਮਾਨਿਤ ਕੀਤਾ ਗਿਆ। ਇਸ ਪਲ ਨੂੰ ਯਾਦਗਾਰ ਬਣਾਉਣ ਲਈ ਅੱਜ ਇੱਕੋ ਜਗ੍ਹਾ ਤੇ ਤਿੰਨ ਤਰ੍ਹਾਂ ਦੇ ਪੌਦੇ ਵੀ ਲਗਾਏ ਗਏ, ਜਿਸ ਵਿੱਚ ਇੱਕ ਨਿੰਮ, ਬੋਹੜ ਅਤੇ ਪਿੱਪਲ ਦਾ ਪੌਦਾ ਇੱਕੋ ਜਗ੍ਹਾ ਤੇ ਸਥਾਪਿਤ ਕੀਤਾ ਗਿਆ। ਇਸ ਮੌਕੇ royal welfare society mandi Ladhuka Sandeep Asija, Amnish Mehta, Rinku Itkan, Ram Lakhan, Kunal Vadhera, Abhi Lalish, Saurabh Asija, Akash Gunnu, Sham Lal, Bunty Vadhera, Mithu Chhabra, Raj Chugh, Lovish Chalana, Sudhir Asija Bhullar, Gagan Mehta, Happy Jasuja, Harish Manchanda, Pankaj Neeta Saini, Pamma Julaha, Raj Kukkar, Sachin Narula, Saurabh Juneja, Shivam Manchanda, Ladi Patwari, Sanampreet, Rinki Julaha, Bablu Thathai, Param Wats, Mannu Chhabra, Babbu Thind, Raja Sharma, Lucky Khurana, Rajinder Patwari, Bharat Vikas Parishad ਦੇ ਨੁਮਾਇੰਦੇ ਰੋਸ਼ਨ ਲਾਲ ਅਸੀਜਾ ਪ੍ਰਧਾਨ, ਸੁਰੇਸ਼ ਗਾਬਾ ਕੈਸ਼ੀਅਰ, ਮਦਨ ਦੂਮੜਾ ਸਾਬਕਾ ਪ੍ਰਧਾਨ, ਰਾਜਨ ਦੂਮੜਾ, ਨਵਦੀਪ ਅਸੀਜਾ ਸੜਕ ਸੁਰੱਖਿਆ ਸਲਾਹਕਾਰ ਪੰਜਾਬ ਸਰਕਾਰ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਪਹਿਲਾਂ ਤਾਂ ਜਿਹੜੇ ਤੁਸੀਂ ਤਿੰਨ ਬੂਟਿਆਂ ਬਾਰੇ ਪੁੱਛ ਰਹੇ ਹੋ, ਇਹ ਤਿੰਨ ਬੂਟੇ ਪਿੱਪਲ, ਬੋਹੜ ਤੇ ਨਿੰਮ ਇੱਕ ਤ੍ਰਿਵੇਣੀ ਦਾ ਰੂਪ ਹੈ। ਇਹ ਜਦੋਂ ਤਿੰਨੇ ਇੱਕ ਜਗ੍ਹਾ ਤੇ ਇਕੱਠੇ ਲੱਗ ਜਾਂਦੇ ਨੇ, ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈ, ਇਹ ਸੌ ਪਰਸੈਂਟ ਕਾਰਬਨ ਡਾਈਆਕਸਾਈਡ ਨੂੰ ਸੋਖ ਕੇ ਤੇ ਸੌ ਪਰਸੈਂਟ ਆਕਸੀਜਨ ਸਾਨੂੰ ਪ੍ਰੋਵਾਈਡ ਕਰਦੇ ਨੇ ਚੌਵੀ ਘੰਟੇ। ਚੌਵੀ ਘੰਟੇ ਇਹ ਤ੍ਰਿਵੇਣੀ ਜਿਹੜੀ ਹੈ ਸਾਨੂੰ ਆਕਸੀਜਨ ਪ੍ਰੋਵਾਈਡ ਕਰਦੀ ਹੈ। ਔਰ ਅੱਜ ਜਿਹੜੀ ਹੈ ਸਾਡੀ ਸਮੇਂ ਦੀ ਬਹੁਤ ਵੱਡੀ ਲੋੜ ਹੈ, ਕਿਉਂਕਿ ਅਸੀਂ ਦਰਖਤ ਬਹੁਤ ਵੱਡੀ ਸੰਖਿਆ ਦੇ ਵਿੱਚ ਵੱਢ ਦਿੱਤੇ ਨੇ। ਅੱਜ ਅਸੀਂ ਬਹੁਤ ਹੀ ਜ਼ਿਆਦਾ ਜਿਹੜੇ ਐਨਵਾਇਰਮੈਂਟ ਦੀ ਪ੍ਰੋਬਲਮ ਤੋਂ ਮਤਲਬ ਗੁਜ਼ਰ ਰਹੇ ਹਾਂ। ਸਾਡੇ ਜਿਹੜਾ ਟੈਂਪਰੇਚਰ ਹੈ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ। ਜੇ ਅਸੀਂ ਅੱਜ ਇਹ ਕੋਸ਼ਿਸ਼ਾਂ ਨਾ ਕੀਤੀਆਂ, ਜੇ ਅਸੀਂ ਅੱਜ ਦਰਖਤ ਨਾ ਲਗਾਏ, ਹੋਰ ਬੜੀ ਵੱਡੀ ਤਾਦਾਦ ਦੇ ਵਿੱਚ ਸਾਨੂੰ ਦਰਖਤਾਂ ਦੀ ਲੋੜ ਹੈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਨਾ ਸਾਨੂੰ ਜਿਹੜਾ ਹੈ ਇਸ ਦਾ ਬੜਾ ਵੱਡਾ ਖਮਿਆਜਾ। ਸਰ, ਅੱਜ ਇਕੱਠਾ ਸਾਡਾ ਜੁਆਇੰਟ ਪ੍ਰੋਜੈਕਟ ਹੈ ਰੋਇਲ ਵੈਲਫੇਅਰ ਸੋਸਾਇਟੀ Ladhuka ਤੇ ਭਾਰਤ ਵਿਕਾਸ ਪਰਿਸ਼ਦ ਜਲਾਲਾਬਾਦ।
ਜੀ ਸਰ, ਕੀ ਨਾਮ ਹੈ ਤੁਹਾਡਾ?
ਸਾਡੇ ਭਾਰਤ ਵਿਕਾਸ ਪਰਿਸ਼ਦ ਜਲਾਲਾਬਾਦ ਤੋਂ ਮੇਰੇ ਨਾਲ ਸ਼੍ਰੀ ਰੋਸ਼ਨ ਲਾਲ ਅਸੀਜਾ ਜੀ, ਇਹ ਸਾਡੇ ਭਾਰਤ ਵਿਕਾਸ ਪਰਿਸ਼ਦ ਜਲਾਲਾਬਾਦ ਬ੍ਰਾਂਚ ਦੇ ਪ੍ਰਧਾਨ ਨੇ ਔਰ ਸੁਰੇਸ਼ ਗਾਬਾ ਜੀ, ਇਹ ਸਾਡੇ ਅ, ਭਾਰਤ ਵਿਕਾਸ ਪਰਿਸ਼ਦ ਜਲਾਲਾਬਾਦ ਦੇ ਕੈਸ਼ੀਅਰ ਨੇ
ਜੀ। ਜੀ। ਜੀ।
ਜੀ।
ਰਾਜਨ ਡੂਮਰਾ ਜੀ, ਇਹ ਸਾਡੇ ਐਨਜੀਓ ਦੇ ਅਹਿਮ ਮੈਂਬਰ ਨੇ, ਮੁੱਖ ਮੈਂਬਰ ਨੇ।
ਜੀ।
ਮੈਂ ਮਦਨ ਲਾਲ ਡੂਮਰਾ ਮੇਰਾ ਨਾਮ ਹੈ।
ਜੀ।
ਠੀਕ ਹੈ ਜੀ, ਤੇ ਮੈਂ ਵੀ ਭਾਰਤ ਵਿਕਾਸ ਪਰਿਸ਼ਦ ਵੱਲੋਂ ਜਲਾਲਾਬਾਦ ਵੱਲੋਂ ਆਇਆ। ਫਿਰ ਸੁਸਾਇਟੀ ਮੈਂ ਦੇਖਿਆ ਅੱਜ ਮਤਲਬ ਅ, ਕਾਫੀ ਉਤਸ਼ਾਹ ਹੈ।
ਜੀ।
ਉਧਰ ਮਿੱਟੀ ਹੋਰ ਪਾਣੀ ਪੈ ਗਈ।
ਜਿਹੜੇ ਲਾਧੂਕਾ ਦੇ ਇਹ ਰੋਇਲ ਵੈਲਫੇਅਰ ਸੋਸਾਇਟੀ ਬਣੀ ਹੈ, ਜਿੰਨਾ ਯੂਥ ਹੈ ਲਾਧੂਕਾ ਦਾ, ਔਰ ਮੈਂ ਅੱਜ ਮਹਿਸੂਸ ਕੀਤਾ ਹੈ ਕਿ ਯੂਥ ਦੇ ਵਿੱਚ ਅੱਜ ਬਹੁਤ ਉਤਸ਼ਾਹ ਹੈ ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਜੇ ਇਹ ਸੁਸਾਇਟੀ ਇਸੇ ਤਰ੍ਹਾਂ ਹੀ ਉਤਸ਼ਾਹ ਨਾਲ, ਜੋਸ਼ ਨਾਲ ਕੰਮ ਕਰਦੀ ਰਹੀ ਤਾਂ ਕੁਝ ਸਾਲਾਂ ਦੇ ਵਿੱਚ ਮੈਂ ਦੇਖਦਾ ਕਿ ਲਾਧੂਕਾ ਦਾ ਜਿਹੜਾ ਨਕਸ਼ਾ ਹੈ, ਜਿਹੜਾ ਨੁਹਾਰ ਹੈ, ਉਹ ਬਦਲ ਜਾਵੇਗੀ। ਅੱਜ ਜ਼ਰੂਰਤ ਵੀ ਇਸ ਗੱਲ ਦੀ ਹੈ ਕਿ ਸਾਡਾ ਜਿਹੜਾ ਯੂਥ ਹੈ ਉਹ ਅੱਗੇ ਆਵੇ ਤੇ ਆ ਕੇ ਜੋ ਵੀ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀ ਵੀ ਲੋੜ ਹੈਗੀ ਹੈ, ਜਿੰਨਾ ਕੰਮਾਂ ਦੀ ਵੀ ਲੋੜ ਹੈਗੀ ਹੈ, ਉਹਨਾਂ ਨੂੰ ਕਰਨ ਦੀ। ਜਿਵੇਂ ਜਲਾ- ਅ, ਉੱਥੇ ਨਵਦੀਪ ਸੀਜਾ ਜੀ ਸਾਡੇ ਨਾਲ ਹੈਗੇ ਨੇ ਤੇ ਆਓ ਜੀ। ਨ- ਇਹ
ਪੰਮੇ।
ਬਹੁਤ ਵੱਡੇ ਸ- ਸਮਾਜ ਸੇਵੀ ਨੇ ਔਰ ਨੈਸ਼ਨਲ ਲੈਵਲ ਤੇ ਜਿਹੜੇ ਨਾ ਮਤਲਬ ਪ੍ਰੋਜੈਕਟ ਜਿਹੜੇ ਸਮਾਜ ਸੇਵਾ ਦੇ ਸੰਭਾਲਦੇ ਪਏ ਨੇ।
ਜੀ। ਜੀ।
ਮੇਨ ਜਿਹੜਾ ਰੋਡ ਦਾ ਹੈਗਾ ਡਿਪਾਰਟਮੈਂਟ ਪੰਜਾਬ ਦਾ, ਉਹਦੇ ਇੰਚਾਰਜ ਨੇ। ਤੋ ਇਹਨਾਂ ਨੇ ਬੜੀ ਵਧੀਆ ਜਾਣਕਾਰੀ, ਅੱਜ ਅਸੀਂ ਬੈਠੇ ਰਹੇ ਹਾਂ, ਗੱਲਾਂ ਬਾਤਾਂ ਹੁੰਦੀਆਂ ਰਹੀਆਂ, ਬੜੀ ਵਧੀਆ ਜਾਣਕਾਰੀ ਦਿੱਤੀ, ਜਿਹੜੇ ਕਿ ਲਾਧੂਕਾ ਦੇ ਵਿੱਚ ਅੱਜ ਪਾਣੀ ਦੀ, ਪੀਣ ਵਾਲੇ ਪਾਣੀ ਦੀ ਬੜੀ ਵੱਡੀ ਸਮੱਸਿਆ ਹੈ, ਸੀਵਰੇਜ ਦੀ ਬੜੀ ਵੱਡੀ ਸਮੱਸਿਆ ਹੈ।
ਇਹ ਮਿੱਟੀ ਲਾਣੀ।
ਡਰੇਨੇਜ ਦੇ ਨਾਲ ਘਿਰਿਆ ਹੋਇਆ ਲਾਧੂਕਾ ਮੰਡੀ ਔਰ ਡਰੇਨੇਜ ਦੇ ਵਿੱਚ ਜਿਹੜਾ ਗੰਦਾ ਪਾਣੀ ਆ ਰਿਹਾ, ਹੌਲੀ ਹੌਲੀ ਸਿਮ ਕੇ ਧਰਤੀ ਦੇ ਵਿੱਚ ਥੱਲੇ ਆ ਰਿਹਾ, ਜਿਹਦੇ ਨਾਲ ਕਿ ਸਾਰਾ ਪਾਣੀ ਜਿਹੜਾ ਹੈ ਲਾਧੂਕਾ ਮੰਡੀ ਦਾ ਉਹ ਦੂਸ਼ਿਤ ਹੋ ਰਿਹਾ ਹੈ ਔਰ ਉਹ ਪਾਣੀ ਪੀ ਕੇ ਲਾਧੂਕਾ ਮੰਡੀ ਦੇ ਜਿਹੜੇ ਲੋਕ ਨੇ ਉਹ ਬਿਮਾਰ ਹੋਣੇ ਹੋ ਰਹੇ ਨੇ।
ਜੀ।
ਹੈਪੇਟਾਈਟਸ ਸੀ ਦੀ ਬੜੀ ਵੱਡੀ ਸਮੱਸਿਆ ਤੁਸੀਂ ਲਾਧੂਕਾ ਦੇ ਵਿੱਚ ਵੇਖੋਗੇ ਔਰ ਬਿਮਾਰੀਆਂ ਵੱਧ ਰਹੀਆਂ ਨੇ। ਇਹਨਾਂ ਦੋਨਾਂ ਚੀਜ਼ਾਂ ਦੀ ਬੜੀ ਵੱਡੀ ਜ਼ਰੂਰਤ ਹੈ, ਇੱਕ ਪੀਣ ਵਾਲੇ ਪਾਣੀ ਦੀ ਸਮੱਸਿਆ ਨੂੰ ਦੂਰ ਕੀਤਾ ਜਾਵੇ, ਇੱਕ ਸੀਵਰੇਜ ਸਿਸਟਮ ਜਿਹੜਾ ਹੈ ਲਾਧੂਕਾ ਦੇ ਵਿੱਚ ਲਗਾਇਆ ਜਾਵੇ। ਔਰ ਜਿਹੜੀ ਇਹ ਯੂਥ ਵੈਲਫੇਅਰ ਸੁਸਾਇਟੀ ਹੈ, ਜਿਹੜੀ ਰੋਇਲ ਵੈਲਫੇਅਰ ਸੋਸਾਇਟੀ ਹੈ ਲਾਧੂਕਾ ਦੀ, ਔਰ ਇਹਨਾਂ ਨੇ ਅੱਜ ਸਾਰਿਆਂ ਨੇ ਉੱਥੇ ਬੈਠ ਕੇ ਬੀੜਾ ਚੁੱਕਿਆ ਹੈ ਔਰ ਉਹਨਾਂ ਨੇ ਸਹਿਯੋਗ ਮੰਗਿਆ ਨਵਦੀਪ ਸੀਜਾ ਜੀ ਦਾ ਕਿ ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਤੁਹਾਡੇ ਨਾਲ ਮਿਲ ਕੇ ਲਾਧੂਕਾ ਦੇ ਵਾਸਤੇ ਜਿਹੜਾ ਨਾ ਇਹ ਪ੍ਰੋਜੈਕਟ ਅਸੀਂ ਜਿਹੜੇ ਕਰਾਂਗੇ ਤੇ ਅੱਗੇ ਮਤਲਬ ਚੱਲ ਕੇ ਤਾਂ ਕਿ ਸਮਾਜ ਦਾ ਜਿਹੜਾ ਫਾਇਦਾ ਹੋ ਸਕੇ।
ਇਸ ਟਾਈਮ ਮੰਡੀ ਦੇ ਵਿੱਚ ਜਿਹੜੀ ਸਾਨੂੰ ਇੱਕ ਕਰੋਪੀ ਦੀ ਤਰ੍ਹਾਂ ਸਾਡਾ ਇੱਥੋਂ ਦਾ ਵਾਤਾਵਰਨ ਹੀ ਹੈ ਔਰ ਖਾਸ ਕਰਕੇ ਇੱਥੋਂ ਦਾ ਪਾਣੀ, ਕਿਉਂਕਿ ਅਸੀਂ ਜ਼ਮੀਨੀ ਪਾਣੀ ਵਰਤ ਰਹੇ ਹਾਂ ਔਰ ਆਸ-ਪਾਸ ਮੰਡੀ ਦੇ ਇੱਕ ਬਹੁਤ ਵੱਡੀ ਡਰੇਨ ਹੋਣ ਕਰਕੇ ਔਰ ਪਲੱਸ ਸੀਵਰੇਜ ਦੀ ਵਿਵਸਥਾ ਨਾ ਹੋਣ ਕਰਕੇ ਜੋ ਸਾਡੀਆਂ ਟਾਇਲਟਸ ਵੀ ਸੀ, ਸਾਡੇ ਜਿਹੜੇ ਅਸੀਂ ਖੂਹੀਆਂ ਜਿਨ੍ਹਾਂ ਨੂੰ ਕਹਿੰਦੇ ਆ, ਉਹਦੇ ਕਰਕੇ ਵੀ ਸਾਡੇ ਗਰਾਊਂਡ ਵਾਟਰ ਦੇ ਵਿੱਚ ਉਹ ਸਿੱਧੀਆਂ ਮਿਕਸ ਹੋ ਰਹੀਆਂ ਨੇ ਔਰ ਉਹੀ ਪਾਣੀ ਅਸੀਂ ਵਾਪਸ ਟੁੱਲੂ ਪੰਪ ਜਾਂ ਸਮਰਸੀਬਲ ਨਾਲ ਵਾਪਸ ਕੱਢ ਰਹੇ ਹਾਂ। ਤੇ T D S ਹੈ ਜਿਹੜਾ ਜਿਹੜਾ ਚੈੱਕ ਕੀਤਾ ਗਿਆ ਕਿ ਮੰਡੀ ਦੇ ਪਾਣੀ ਦਾ ਕਰੀਬ ਪੰਦਰਾਂ ਸੌ ਅਲੱਗ-ਅਲੱਗ ਥਾਵਾਂ ਤੇ ਕਿਧਰੇ ਪੱਚੀ ਸੌ ਤੱਕ ਪਹੁੰਚਿਆ ਹੋਇਆ ਹੈ। ਤੇ W H O ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਇੱਕ ਚੰਗੇ ਸਰੀਰ ਵਾਸਤੇ ਸਿਰਫ ਆਪਾਂ ਨੂੰ ਡੇਢ ਸੌ ਤੋਂ ਢਾਈ ਸੌ ਦੇ ਵਿੱਚ ਵਿੱਚ ਇਹਦੀ ਜ਼ਰੂਰਤ ਹੁੰਦੀ ਹੈ ਇੱਕ ਲੀਟਰ ਦੇ ਅਗਰ ਪਾਣੀ ਦੇ ਜਿਹੜੇ ਮਾਪਦੰਡ ਨੇ ਜੀ, ਮਿਲੀਗ੍ਰਾਮ ਪਰ ਲੀਟਰ।
ਤਾਂ ਦਸ ਗੁਣਾ ਉਸ ਨਾਲੋਂ ਜ਼ਿਆਦਾ ਸਾਡਾ T D S ਹੈ, ਜਿਸ ਦੇ ਕਰਕੇ ਸਾਨੂੰ ਕਿਡਨੀ ਦਾ ਤੇ ਸਾਡੇ ਗੋਡਿਆਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਸਾਡਾ ਸਟੋਨ ਹੋ ਰਿਹਾ ਹੈ ਤੇ ਜਾਂ ਫਿਰ ਸਾਨੂੰ ਲਿਵਰ ਦੀਆਂ ਸਮੱਸਿਆਵਾਂ ਆ ਰਹੀਆਂ ਨੇ। ਸੋ ਉਹਦੀ ਸਾਰਿਆਂ ਦੀ ਇੱਕੋ ਜਿਹੜੀ ਇਹ ਲੜਾਈ ਹੁਣ ਮਿਲ ਕੇ ਜੋ ਰੋਇਲ ਵੈਲਫੇਅਰ ਸੋਸਾਇਟੀ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਆਵਦੀ ਹਵਾ ਤਾਂ ਠੀਕ ਕਰਨੀ ਹੈ, ਕਿਉਂਕਿ ਦੇਖੋ, ਹਵਾ ਪਾਣੀ ਨਹੀਂ ਹੈਗਾ ਵੀ ਅਸੀਂ ਅਬ ਰੋਜ਼ ਜਦੋਂ ਅਸੀਂ ਅਰਦਾਸ ਸ਼ੁਰੂ ਕਰਦੇ ਹਾਂ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਅਸੀਂ ਰੋਜ਼ ਨਾਮ ਲੈਂਦੇ ਹਾਂ, ਲੇਕਿਨ ਬੜੇ ਦੁੱਖ ਨਾਲ ਹੈ ਕਿ ਸਾਡੇ ਤਿੰਨੋਂ ਚੀਜ਼ਾਂ ਹੀ ਖਰਾਬ ਹੋ ਗਈਆਂ ਨੇ ਮਤਲਬ, ਤੇ ਆਉਣ ਵਾਲਾ ਟਾਈਮ ਹੋਰ ਵੀ ਔਖਾ ਹੋਏਗਾ। ਤੇ ਅੱਜ ਜੇ ਉਹ ਰੋਇਲ ਵੈਲਫੇਅਰ ਸੋਸਾਇਟੀ ਨੇ ਜੋ ਬੀੜਾ ਚੁੱਕਿਆ ਕਿ ਅਸੀਂ ਇਹ ਤਿੰਨੇ ਚੀਜ਼ਾਂ ਨੂੰ, ਮਤਲਬ ਆਵਦੀ ਹਵਾ, ਪਾਣੀ ਤੇ ਧਰਤੀ, ਤਿੰਨਾਂ ਨੂੰ ਅਸੀਂ ਬਚਾਉਣਾ ਔਰ ਠੀਕ ਕਰਨਾ ਹੈ, ਇਹ ਬਹੁਤ ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਜਿੱਥੇ ਕਹਿੰਦੇ ਨੇ ਵੀ ਜਿੱਥੇ ਯੂਥ ਆ ਜਾਂਦਾ ਜਿਹੜੇ ਕੰਮ ਦੇ ਵਿੱਚ, ਉਹ ਬਦਲਾਵ ਤਾਂ ਆਉਣਾ ਹੀ ਆਉਣਾ। ਸੋ ਅੱਜ ਜਿਹੜੀ ਬਹੁਤ ਵਧੀਆ ਇਹਨਾਂ ਨੇ ਸ਼ੁਰੂਆਤ ਕੀਤੀ ਹੋਈ ਹੈ ਪੇੜ ਪੌਦੇ ਲਗਾਉਣ ਦੀ, ਔਰ ਇਸ ਤੋਂ ਅਗਲੀ ਲੜਾਈ ਹੈ ਜਿਹੜੀ ਸਾਡੀ ਪਾਣੀ ਤੇ ਸੀਵਰੇਜ ਬਾਰੇ ਹੋਏਗੀ। ਤੇ ਇਹੀ ਹੈ ਜੀ ਕਿ ਹੁਣ ਆਪਾਂ ਨੂੰ ਇਹ ਗੱਲ ਨੂੰ ਘਰ ਘਰ ਲਿਜਾ ਕੇ ਕਿ ਹੁਣ ਆਪਣਾ ਜਿਹੜਾ ਅਸਲੀ ਮੁੱਦੇ ਨੇ ਸਾਡੇ ਮੰਡੀ ਦੇ, ਉਹ ਸਾਡੇ ਪਾਣੀ ਤੇ ਹਵਾ ਹੀ ਹੈ।
ਇੱਕ ਤੁਸੀਂ ਗੱਲ ਕਰ ਰਹੇ ਸੀ ਕਿ ਦੋ ਪਿੰਡਾਂ ਦੀ, ਕਿਹੜੇ ਕਿਹੜੇ ਦੋ ਪਿੰਡ ਮਤਲਬ ਕਿ ਡਾਰਕ ਜ਼ੋਨ 'ਚ ਨੇ, ਉਸ ਦੀ ਚਰਚਾ ਵੀ ਥੋੜ੍ਹੀ ਦੱਸ ਦਿੱਤੀ।
ਇੱਕ ਜਿਹੜਾ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਮੈਂ ਇੱਕ, ਇੱਕ ਤਾਮਿਲਨਾਡੂ ਦੇ ਵਿੱਚ ਕੁਝ ਸੀ ਜੀ, ਇਹ ਕਰੀਬ ਅੱਜ ਤੋਂ ਕਰੀਬ ਸੱਤ ਤੋਂ ਅੱਠ ਸਾਲ ਪਹਿਲਾਂ ਮੇਰੇ ਅੰਕੜੇ ਜਿਹੜੇ ਆਏ ਸੀ, ਤੇ ਉਹਨਾਂ ਵਿੱਚ ਇੱਕ Mandi Ladhuka ਦਾ ਵੀ ਸੀ। ਔਰ ਇੱਥੇ ਜ਼ਿਆਦਾਤਰ ਆਪਣੇ ਘਰਾਂ ਦੇ ਵਿੱਚ ਹੈਪੇਟਾਈਟਸ ਸੀ, ਜਿਹੜਾ ਜਿਹਨੂੰ ਆਪਾਂ ਕਾਲਾ ਪੀਲੀਆ ਜਾਂ ਉਹਦਾ ਕਰਕੇ ਕਰ ਰਹੇ ਹਾਂ, ਤਾਂ ਉਹ ਆਲਰੇਡੀ ਗਵਰਨਮੈਂਟ ਦੇ ਰਿਕਾਰਡ ਦੇ ਵਿੱਚ ਉਹ ਚੀਜ਼ਾਂ ਵਾਰ-ਵਾਰ ਆਈਆਂ। ਦੋ ਵਾਰ ਹਿਊਮਨ ਰਾਈਟ ਕਮਿਸ਼ਨ ਨੇ ਵੀ ਇਹਦਾ ਸੰਗਿਆਨ ਲਿਆ ਕਿ ਇਹਨੂੰ ਜਾ ਕੇ ਠੀਕ ਕੀਤਾ ਜਾਏ, ਲੇਕਿਨ ਚੀਜ਼ਾਂ ਕਾਗਜ਼ਾਂ 'ਚ ਜ਼ਿਆਦਾ ਹੋ ਰਹੀਆਂ ਨੇ। ਸੋ ਉਹ ਥੋੜ੍ਹੀ ਜਿਹੀ ਕਿਧਰੇ ਨਾ ਕਿਧਰੇ ਹੁਣ ਆਪਾਂ ਨੂੰ ਇੱਕ ਵਿਉਂਤਬੰਦੀ ਨਾਲ ਉਹ ਲੜਾਈ ਲੜਨੀ ਪਏਗੀ। ਤਾਂ ਮੈਂ ਤਾਮਿਲਨਾਡੂ ਵਾਲੇ ਪਿੰਡ ਦਾ ਨਾਮ ਤਾਂ ਨਹੀਂ ਪਤਾ, ਲੇਕਿਨ ਡਾਰਕ ਜ਼ੋਨ ਦਾ ਮਤਲਬ ਇਹ ਹੈਗਾ ਕਿ ਅਸੀਂ ਰੈੱਡ ਅਲਰਟ ਦੇ ਵਿੱਚ ਤਾਂ ਪਹਿਲਾਂ ਹੀ ਹੈਗੇ ਹਾਂ ਵੀ ਇੱਥੋਂ ਦਾ ਪਾਣੀ ਫਲੋਰਾਈਡ ਬਹੁਤ ਜ਼ਿਆਦਾ ਹੈ, ਸਾਡਾ T D S ਬਹੁਤ ਜ਼ਿਆਦਾ ਹੈ, ਤੇ ਪਲੱਸ ਸਾਡੇ ਨਾਲ ਜਿਹੜੇ ਕੈਮੀਕਲ, ਕਿਉਂਕਿ ਡਰੇਨ ਕਰਕੇ ਜਿਹੜੇ ਲੈਦਰ ਇੰਡਸਟਰੀ, ਪੇਪਰ ਇੰਡਸਟਰੀ ਦਾ ਜਿਹੜਾ ਵੀ ਵੇਸਟ ਹੈ, ਉਹ ਵੀ ਸਾਡੇ ਤੱਕ ਕਿਵੇਂ ਨਾ ਕਿਵੇਂ ਜ਼ਮੀਨੀ ਪਾਣੀ ਦੇ ਵਿੱਚ ਮਿਕਸ ਹੋ ਕੇ ਸਾਡੇ ਤੱਕ ਪਹੁੰਚ ਰਿਹਾ।
ਲਾਧੂਕਾ ਮੰਡੀ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਹੋਗੇ ਇਸ ਮੁੱਦੇ ਉੱਤੇ?
ਮੈਂ ਕਹਾਂਗਾ ਜੀ, ਸਾਰਾ ਮੰਡੀ ਇੱਕ ਹੈ ਜਿਹੜੀ ਇੱਕ ਮੰਡੀ ਦੀ ਜਿਹੜੀ ਇਹ ਪਛਾਣ ਹੈ ਵੀ ਇੱਥੋਂ ਦਾ ਇੱਥੋਂ ਦਾ ਵਾਤਾਵਰਨ ਹੀ ਸੀ ਵੀ ਐਡ ਦੀ ਜਿਹੜੀ ਆਬੋ ਹਵਾ ਸੀ, ਤੇ ਆਪਾਂ ਉਹ ਜਿਹੜੀ ਧਰੋਹਰ ਹੈ ਜਿਹੜੀ ਵੀ, ਕਿਉਂਕਿ ਕੋਈ ਵੀ ਜਿਹੜੀ ਸਿਵਲਾਈਜੇਸ਼ਨ ਹੈ, ਮਤਲਬ ਅਗਰ ਆਪਾਂ ਕਿਸੇ ਸ਼ਹਿਰ ਦੀ ਗੱਲ ਕਰੀਏ ਜਾਂ ਕਿਸੇ ਸੱਭਿਅਤਾ ਦੀ ਗੱਲ ਕਰੀਏ, ਉਹ ਨਦੀ ਦੇ ਨਦੀਆਂ ਦੇ ਕਿਨਾਰੇ ਹੈ, ਪਾਣੀ ਦੇ ਸਰੋਤ ਦੇ ਕਿਨਾਰੇ ਵਸਦੇ ਰਹੇ ਨੇ। ਤਾਂ ਮੰਡੀ ਵੀ ਉਵੇਂ ਸੀ ਕਿ ਇੱਥੋਂ ਦਾ ਪਾਣੀ ਮਿੱਠਾ ਸੀ ਤੇ ਮੰਡੀ ਹੋਂਦ ਵਿੱਚ ਆਈ। ਸਾਡੇ ਵੀ ਪਰਿਵਾਰ ਦੀ ਗੱਲ ਕਰੀਏ ਤੇ ਚਾਰ ਪੀੜ੍ਹੀਆਂ ਹੋ ਗਈਆਂ ਜੀ ਇਸ ਮੰਡੀ ਜੋ ਇੱਥੋਂ, ਮਤਲਬ ਸਾਡੇ ਦਾਦੇ ਪੜਦਾਦਿਆਂ ਨੇ ਇਸ ਮੰਡੀ ਦੀ ਸਥਾਪਨਾ ਕੀਤੀ। ਤੇ ਹੁਣ ਕਿਧਰੇ ਨਾ ਕਿਧਰੇ ਜੇ ਸਾਡੇ ਤੋਂ ਉਹ ਚੀਜ਼ਾਂ, ਹਵਾ ਪਾਣੀ ਦੂਰ ਜਾ ਰਿਹਾ, ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਬਾਕੀ ਸਾਰੇ ਰੁਝੇਵੇਂ ਛੱਡ ਕੇ ਜਿਹੜੀ ਆਉਣ ਵਾਲੀ ਜਿਹੜੀ ਵੀ ਰਾਜਨੀਤੀ ਜਿਹੜੀ ਦਿਸ਼ਾ ਹੈ, ਦਸ਼ਾ ਹੈ ਇਸ ਮੰਡੀ ਦੀ, ਉਹ ਵਾਤਾਵਰਨ ਦੀ ਹੀ ਹੋਣੀ ਚਾਹੀਦੀ ਹੈ। ਜੇ ਉਹ ਅੱਜ ਨਹੀਂ ਬਚਾਏ ਤਾਂ ਹੋ ਸਕਦਾ ਵੀ ਇੱਥੇ ਸ਼ਾਇਦ ਕੋਈ ਇਹ ਰਹਿਣ ਜੋਗੀ ਵੀ ਜਗ੍ਹਾ ਰਹੇਗੀ, ਆਪਾਂ ਨੂੰ ਵਿਸਥਾਪਿਤ ਨਾ ਹੋਣਾ ਪੈ ਜੇ, ਮੈਨੂੰ ਇਸ ਗੱਲ ਦਾ ਡਰ ਹੈ।
ਕਹਿਣ ਦਾ ਮਤਲਬ ਕਿ ਜਿਹੜੀ ਲੜਾਈ ਹੈ ਆਉਣ ਵਾਲੇ ਸਮੇਂ 'ਚ, ਪਾਣੀ ਤੇ ਵਾਤਾਵਰਨ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਔਰ ਉਹ ਆਪਾਂ ਨੂੰ ਘਰ ਘਰ ਤੱਕ ਲੈ ਕੇ ਜਾਣੀ ਹੈ।
ਠੀਕ ਹੈ।
ਜਲਾਲਾਬਾਦ ਦਾ, ਜਿਨ੍ਹਾਂ ਨੇ ਆ ਕੇ ਸਾਡਾ ਹੌਸਲਾ ਵਧਾਇਆ ਕੰਮ ਕਰਨ ਦੀ, ਹੁਣ ਸਾਡੇ ਵਿੱਚ ਸਮਰੱਥਾ ਜਿਹੜੀ ਅੱਗੇ ਨਾਲੋਂ ਵਧੇਗੀ। ਇਹ ਇੱਕ ਤਰ੍ਹਾਂ ਦੀ ਆਕਸੀਜਨ ਹੀ ਹੈ ਜੋ ਇਹ ਦੇ ਕੇ ਜਾ ਰਹੇ ਹੈ।
ਇੱਧਰ ਸਾਡੇ ਅੱਜ ਅਜੀਜ਼ ਨਵਦੀਪ ਅਸੀਜਾ ਜੀ ਆਏ ਨੇ, ਇਹਨਾਂ ਨਾਲ ਵੀ ਸਾਡਾ ਬਹੁਤ ਜ਼ਿਆਦਾ ਹੌਸਲਾ ਵਧਿਆ ਹੈ। ਆ ਕੇ ਸਾਨੂੰ ਇਹਨਾਂ ਨੇ ਹੌਸਲਾ ਦਿੱਤਾ ਹੈ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ ਵੀ। ਜੋ ਕੰਮ ਰੋਇਲ ਵੈਲਫੇਅਰ ਸੋਸਾਇਟੀ ਕਰ ਰਹੀ ਹੈ, ਇਹ ਨਿਰੰਤਰ ਜਾਰੀ ਰਹਿਣ।
ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲੇ ਅਸੀਂ ਭਾਰਤ ਵਿਕਾਸ ਪਰਿਸ਼ਦ ਜਲਾਲਾਬਾਦ ਅਤੇ ਸਾਡੇ ਬੜੇ ਹੀ ਅਜੀਜ਼ ਨਵਦੀਪ ਅਸੀਜਾ ਜੀ ਦਾ ਇੱਥੇ ਪਹੁੰਚਣ ਤੇ ਤੇ ਅਤੇ ਸਾਡੀ ਸਾਰੀ ਟੀਮ ਨੂੰ ਉਤਸ਼ਾਹਿਤ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ। ਤੇ ਰਹੀ ਗੱਲ ਸਾਡੀ ਅਗਲੀ ਪਲੈਨਿੰਗ ਦੀ, ਜਿਵੇਂ ਅ, ਨਵਦੀਪ ਜੀ ਨੇ ਸਾਨੂੰ ਦੱਸਿਆ, ਅ, ਬੈਠ ਕੇ ਗਾਈਡ ਕੀਤਾ ਹੈ ਕਿ ਸਭ ਤੋਂ ਪਹਿਲੇ ਜ- ਅ, ਜਿਹੜਾ ਬੂਟਿਆਂ ਦਾ ਕੰਮ ਸੀ, ਉਹ ਤਾਂ ਚਲੋ ਟੀਮ ਕਰ ਹੀ ਰਹੀ ਹੈ ਜਾਂ ਇਲਾਕੇ ਤੇ ਆਸ-ਪਾਸ ਦੇ ਲੋਕ ਉਹਦੇ ਸਹਿਯੋਗ ਪੂਰਾ ਕਰ ਰਹੇ ਹਨ। ਤੇ ਦੂਸਰੀ ਗੱਲ ਜਿਹੜੀ ਹੁਣ ਸ਼ੁੱਧ ਪਾਣੀ ਦੀ ਅਤੇ ਸੀਵਰੇਜ ਦੀ ਸਮੱਸਿਆ ਹੈਗੀ ਹੈ, ਉਹ ਅ, ਨਵਦੀਪ ਜੀ ਦੇ ਸਹਿਯੋਗ ਦੇ ਨਾਲ ਅਸੀਂ ਜ਼ਰੂਰ ਉਹਦੇ ਤੇ ਵੀ ਕੰਮ ਕਰਾਂਗੇ।
ਜੀ, royal welfare society Mandi Ladhuka ਜੋ ਇਹ ਕੰਮ ਕਰ ਰਹੀ ਹੈ, ਮੈਂ ਤਾਂ ਬੜੀ ਦੇਰ ਦਾ ਚਾਹੁੰਦਾ ਸੀ ਵੀ ਇੱਥੇ ਕੋਈ ਇਸ ਤਰ੍ਹਾਂ ਦਾ ਨੌਜਵਾਨ ਸ- ਆਗੂ ਅੱਗੇ ਆਉਣ, ਜਿਹੜੇ ਮਤਲਬ ਇਸ ਕੰਮ ਨੂੰ ਸੰਭਾਲਣ ਆ ਕੇ। ਮੈਂ ਤਾਂ ਇਹ ਵੇਖਿਆ ਹੁਣ ਇੱਥੇ ਆ ਸਾਰੇ ਪਹਿਲੇ ਆ ਫੇਸਬੁੱਕ ਵਗੈਰਾ ਤੇ ਸਾਰਾ ਇਹਨਾਂ ਦਾ ਜਦੋਂ ਆਉਂਦਾ ਸੀ ਤੇ ਮੈਂ ਬੜਾ ਐਪਰੀਸ਼ੀਏਟ ਕੀਤਾ ਜੀ। ਮਤਲਬ ਮੈਨੂੰ ਬਹੁਤ ਚੰਗਾ ਲੱਗਾ, ਕਿਉਂਕਿ ਮੈਂ ਵੀ ਮੰਡੀ ਲਾਧੂਕਾ ਦਾ, ਬੇਸਿਕਲੀ ਤਾਂ ਮੈਂ ਵੀ ਮੰਡੀ ਲਾਧੂਕਾ ਦਾ ਰਹਿਣ ਵਾਲਾ, ਭਾਵੇਂ ਮੈਨੂੰ ਜਲਾਲਾਬਾਦ ਗਿਆ ਨੂੰ ਪੈਂਤੀ ਚਾਲੀ ਸਾਲ ਹੋ ਗਏ ਨੇ, ਲੇਕਿਨ ਮੈਨੂੰ ਅੱਜ ਵੀ ਕੋਈ ਪੁੱਛਦਾ ਨਾ ਵੀ ਤੂੰ ਕਿੱਥੇ, ਤੁਹਾਡਾ ਕਿੱਥੇ ਰਹਿੰਦੇ ਹੋ, ਤੇ ਜ਼ਿਆਦਾਤਰ ਮੂੰਹੋਂ ਮੰਡੀ ਲਾਧੂਕਾ ਹੀ ਨਿਕਲਦਾ। ਤੇ ਹੁਣ ਅੱਜ ਜਦੋਂ ਇਹ ਵੇਖਿਆ ਸਾਰਾ ਸਿਸਟਮ ਇੱਥੇ ਆ ਕੇ, ਜਦੋਂ ਇਹਨਾਂ ਵੇਖਿਆ ਆਸਿਆ ਪਾਸਾ ਵੀ ਆ ਸਾਰੇ ਬੂਟੇ ਲੱਗੇ ਹੋਏ ਨੇ, ਬਾਹਰ ਪਾਰਕ ਬਣਾ ਰਹੇ ਨੇ, ਨਾਲ ਨਵਦੀਪ ਅਸੀਜਾ ਜੀ ਦਾ ਸਹਿਯੋਗ ਲੈ ਰਹੇ ਨੇ। ਨਵਦੀਪ ਨੇ ਪੂਰੇ ਭਾਰਤ ਦੇ ਵਿੱਚ ਸਾਰਾ ਨਿਰਮਾਣ ਕਰਵਾਇਆ ਨੇ ਸੜਕਾਂ ਵਗੈਰਾ ਤੇ ਹਰਿਆਵਲ ਦੇ ਸਾਰਾ। ਇਹ ਇੰਜੀਨੀਅਰ ਬੰਦਾ, ਮਤਲਬ ਇਹਨੂੰ ਹਰ ਇੱਕ ਚੀਜ਼ ਦਾ ਪਤਾ ਹੈ ਵੀ ਕਿ ਛੋਟੇ ਛੋਟੇ ਪੁਆਇੰਟ ਦਾ ਪਤਾ ਹੈ। ਜੇ ਇਸ ਤਰ੍ਹਾਂ ਦੇ ਬੰਦਿਆਂ ਨੂੰ ਨਾਲ ਲੈ ਕੇ ਜਦੋਂ ਅਸੀਂ ਕਰਾਂਗੇ ਤੇ ਕੁਦਰਤੀ ਗੱਲ ਹੈ ਵੀ ਅਸੀਂ ਇਸ ਮਿਸ਼ਨ ਵਿੱਚ ਕਾਮਯਾਬ ਹੋਵਾਂਗੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਇਹ ਸਾਡੇ ਸੈਂਡੀ ਜੀ ਹੈਗੇ ਨੇ, ਇਸ ਮਿਸ਼ਨ ਦੇ ਵਿੱਚ ਵੀ ਇਹ ਥੋੜ੍ਹਾ ਜਿਹਾ ਮੈਨੂੰ ਲੱਗਿਆ ਵੀ ਆਗੂ ਜਿਹੜੇ ਹੁੰਦੇ ਨੇ ਉਹਨਾਂ ਵਿੱਚੋਂ ਇੱਕ ਹੈ। ਤੇ ਇਹਨਾਂ ਸਾਰਿਆਂ ਦਾ, ਸਾਰੀ ਟੀਮ ਦਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਮੰਡੀ ਨੂੰ ਹਰਾ ਭਰਾ ਬਣਾਉਣ ਦਾ ਸਾਰਾ ਟੀਚਾ ਚੱਕਿਆ, ਮਿਸ਼ਨ ਹਰਿਆਲੀ ਤਹਿਤ ਇਹ ਸਾਰਾ ਕੁਝ ਕਰ ਰਹੇ ਨੇ। ਤੇ ਜੇ ਸਾਡੇ ਵੀ ਸਹਿਯੋਗ ਦੀ ਜਿੰਨੀ ਕੁ ਲੋੜ ਹੋਈ, ਅਸੀਂ ਪਿੱਛੇ ਨਹੀਂ ਹਟਾਂਗੇ।
ਨਾਮ ਗਗਨਦੀਪ ਕਿਸਾਨ ਹੈ ਜੀ।
ਜੀ।
ਮੈਂ ਰੋਇਲ ਵੈਲਫੇਅਰ ਸੋਸਾਇਟੀ ਦਾ ਮੈਂਬਰ ਹਾਂ। ਇਸ ਉਪਰਾਲੇ ਬਾਰੇ ਕਹਿਣਾ ਚਾਹੁੰਦਾ ਜੀ, ਜਿਹੜਾ ਇਹ ਕੰਮ ਹੈ ਸਾਡਾ, ਇਹ ਨਿਰੰਤਰ ਜਾਰੀ ਰਹੇਗਾ।
ਠੀਕ ਹੈ।
ਇਹ ਜਿਨ ਜੋ ਵੀ ਸਾਡੇ ਕੋਲ ਮੰਡੀ ਵਾਲੇ ਚਾਹਣਗੇ ਕੰਮ ਸਾਡਾ ਵੀ ਇਹ ਕੰਮ ਹੋਣਾ ਚਾਹੀਦਾ ਹੈ, ਉਹਨਾਂ ਤੋਂ ਅਸੀਂ ਕਿਤੇ ਕਦੇ ਪਿੱਛੇ ਨਹੀਂ ਹਟਾਂਗੇ।
ਜੀ। ਜੀ।
ਤੇ ਜਿਹੜਾ ਨਵਦੀਪ ਅਸੀਜਾ ਜੀ ਆਏ ਨੇ।
ਮੰਡੀ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ, ਇਹ ਕਿਹੜੀਆਂ ਮੁੱਖ ਸਮੱਸਿਆਵਾਂ ਨੇ ਜਿਹੜੀਆਂ ਦੇਖਣ ਨੂੰ ਮਿਲੀਆਂ ਤੁਹਾਨੂੰ?
ਮੁੱਖ ਸਮੱਸਿਆਵਾਂ ਤਾਂ ਜੀ ਦੇਖੋ, ਅ, ਇਸ ਟਾਈਮ ਹਰਿਆਵਲ ਦੀ ਦਿੱਕਤ ਜ਼ਿਆਦਾ ਹੈ ਜੀ।
ਜੀ।
ਸਮੱਸਿਆਵਾਂ ਤਾਂ ਬਹੁਤ ਜ਼ਿਆਦਾ ਨੇ, ਜਿਨ੍ਹਾਂ ਨੂੰ ਬਿਨਾਂ ਕਿਸੇ ਅ, ਪੋਲੀਟੀਸ਼ੀਅਨ ਤੋਂ ਅਸੀਂ ਹੱਲ ਨਹੀਂ ਕਰ ਸਕਦੇ, ਪਰ ਜੇ ਯੂਥ ਇਕੱਠਾ ਹੋ ਜਾਏ ਤਾਂ ਪੋਲੀਟੀਸ਼ੀਅਨ ਨੂੰ ਵੀ ਝੁਕਣਾ ਪਏਗਾ।
ਜੀ। ਜੀ।
ਅਸੀਂ ਕੋਸ਼ਿਸ਼ ਕਰਾਂਗੇ ਕਿ ਮੰਡੀ ਵਾਲਿਆਂ ਦੀਆਂ ਹਰ ਸਮੱਸਿਆ ਦਾ ਹੱਲ ਅਸੀਂ ਕਰ ਸਕੀਏ। ਸਾਨੂੰ ਮਾਣ ਹੋਏਗਾ ਆਪਣੀ ਟੀਮ ਤੇ, ਹਰ ਸਮੇਂ ਮੌਜੂਦ ਰਹਾਂਗੇ ਅਸੀਂ।
ਜੀ। ਅ, ਮਨੀਸ਼ ਜੀ, ਜੋ ਤੁਹਾਡੀ ਰੋਇਲ ਵੈਲਫੇਅਰ ਸੁਸਾਇਟੀ ਹੈ, ਇਹਦੇ ਵਿੱਚ ਕੋਈ ਰਾਜਨੀਤੀ ਵੀ ਸਹਿਯੋਗ ਰਹਿੰਦਾ ਹੈ?
ਦੇਖੋ, ਅਜੇ ਤੱਕ ਤਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਰਾਜਨੀਤੀ ਸਹਿਯੋਗ ਨਹੀਂ ਮਿਲਿਆ ਤੇ ਮੀਡੀਆ ਤੇ ਅਸੀਂ ਵਾਰ-ਵਾਰ ਮੀਡੀਆ ਦੇ ਰਾਹੀਂ ਸਾਨੂੰ ਕਵਰ ਵੀ ਕੀਤਾ ਜਾ ਰਿਹਾ, ਪਰ ਕਿਸੇ ਵੀ ਰਾਜਨੀਤਿਕ ਦਲ ਵੱਲੋਂ ਸਾਨੂੰ ਕੋਈ ਸਹਿਯੋਗ ਨਹੀਂ ਕੀਤਾ ਗਿਆ।
ਜੀ। ਜੀ।
ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਐਮ ਐਲ ਏ ਸਾਹਿਬ ਨਰਿੰਦਰਪਾਲ ਸਵਨਾ ਜੀ ਨੇ, ਅਸੀਂ ਚਾਹੁੰਦੇ ਹਾਂ ਵੀ ਸੁਸਾਇਟੀ ਨੂੰ ਜੋ ਵੀ ਸਰਕਾਰੀ ਸੁਵਿਧਾਵਾਂ ਗ੍ਰੀਨਰੀ ਲਈ ਜਾਂ ਵਾਤਾਵਰਨ ਦੇ ਰਿਗਾਰਡਿੰਗ ਆਉਂਦੀਆਂ ਨੇ, ਪਲੀਜ਼ ਸਾਡੀ ਸੁਸਾਇਟੀ ਨੂੰ ਉਹ ਦਿੱਤੀਆਂ ਜਾਣ।
ਜੀ। ਜੀ। ਹੋਰ ਕੀ ਕੀ ਸਮੱਸਿਆਵਾਂ ਜਿਹੜੀਆਂ ਨੇ ਤੁਸੀਂ ਹੁਣ ਤੱਕ ਦੇਖਣ ਦੇਖੀਆਂ?
ਦੇਖੋ, ਜਿਵੇਂ ਸਮੱਸਿਆਵਾਂ ਦੀ ਗੱਲ ਕਰੀਏ, ਸੰਦੀਪ ਜੀ ਨੇ ਅੱਗੇ ਵੀ ਦੱਸਿਆ, ਸਮੱਸਿਆਵਾਂ ਤਾਂ ਬਹੁਤ ਨੇ, ਪਰ ਸਭ ਤੋਂ ਪਹਿਲੇ ਜਿਵੇਂ ਨਵਦੀਪ ਜੀ ਨੇ ਦੱਸਿਆ ਵੀ ਜੇ ਆਪਣਾ ਵਾਤਾਵਰਨ, ਹਵਾ, ਪਾਣੀ ਅਤੇ ਆਪਣਾ ਪੀਣ ਵਾਲਾ ਪਾਣੀ ਅਤੇ ਸੀਵਰੇਜ ਪਲਾਂਟ ਲੱਗਿਆ ਹੋਇਆ ਤਾਂ ਬਿਮਾਰੀਆਂ ਤੋਂ ਬੜੀ ਰਾਹਤ ਪਾਈ ਜਾ ਸਕਦੀ। ਸਭ ਤੋਂ ਮੇਨ ਸਮੱਸਿਆ ਤਾਂ ਮੰਡੀ ਲਾਧੂਕਾ ਦੇ ਵਿੱਚ ਪਹਿਲੇ ਗਲੀਆਂ ਨਾਲੀਆਂ, ਜਿਹਦੇ ਤੋਂ ਸਰਕਾਰਾਂ ਕਹਿੰਦੀਆਂ ਨੇ ਕਿ ਵੀ ਗਲੀਆਂ ਨਾਲੀਆਂ ਤੋਂ ਉੱਤੇ ਉੱਤੇ ਉੱਠਣਾ ਚਾਹੀਦਾ। ਮੈਨੂੰ ਲੱਗਦਾ ਵੀ ਆ ਜਿੰਨੇ ਵੀ ਅੱਜ ਤੱਕ ਰਾਜਨੀਤਿਕ ਦਲ ਇੱਥੇ ਆਏ ਨੇ, ਕਿਸੇ ਨੇ ਸਾਨੂੰ ਲਾਧੂਕਾ ਵਾਲਿਆਂ ਨੂੰ ਅਜੇ ਤੱਕ ਤਾਂ ਗਲੀਆਂ ਨਾਲੀਆਂ ਤੋਂ ਉੱਤੇ ਉੱਠਣ ਨਹੀਂ ਦਿੱਤਾ। ਜੇ ਗਲੀਆਂ ਨਾਲੇ ਤੋਂ ਉੱਤੇ ਉੱਠਾਂਗੇ ਤਾਂ ਤਾਂ ਹੀ ਕਿਸੇ ਹੋਰ ਪਾਸੇ ਧਿਆਨ ਦਿੱਤਾ ਜਾ ਸਕਦਾ। ਸਾਡੇ ਇੱਥੇ ਨਾਲੀਆਂ ਦੀ ਵੀ ਸਮੱਸਿਆ, ਸਾਡੇ ਇੱਥੇ ਸੀਵਰੇਜ ਦੀ ਵੀ ਸਮੱਸਿਆ ਹੈ। ਨਾ ਸਾਡੇ ਕੋਲ ਇੱਥੇ ਪੀਣ ਵਾਲਾ ਸ਼ੁੱਧ ਪਾਣੀ ਹੈਗਾ। ਸਾਡੇ ਇੱਥੇ ਵਾਟਰ ਵਰਕਸ ਜ਼ਰੂਰ ਬਣਿਆ ਹੋਇਆ, ਪਰ ਉਹ ਇੱਕ ਨਾਮ ਦਾ ਹੀ ਵਾਟਰ ਵਰਕਸ ਹੈਗਾ, ਨਾ ਉਹ ਕਦੇ ਚੱਲਿਆ, ਅਤੇ ਜੇ ਉਹ ਚੱਲਦਾ ਕਦੇ ਦੋ ਤਿੰਨ ਸਾਲ ਬਾਅਦ ਇੱਕ ਅੱਧੀ ਵਾਰੀ ਚੱਲਦਾ, ਅਤੇ ਮੇਰੇ ਹਿਸਾਬ ਨਾਲ ਉਹਨਾਂ ਦੀ ਟੂਟੀਆਂ ਹੀ ਨਾਲੀਆਂ ਦੇ ਵਿੱਚ ਕੱਢੀਆਂ ਹੋਈਆਂ ਨੇ ਕਿ ਉਹ ਨਾਲੀਆਂ ਦਾ ਪਾਣੀ ਨਾਲ ਮਿਕਸ ਹੋ ਕੇ ਘਰਾਂ ਤੱਕ ਪਹੁੰਚ ਰਿਹਾ।
ਜੀ। ਜੀ। ਜਿਹੜੇ ਤੁਸੀਂ ਪੌਦੇ ਲਗਾ ਰਹੇ ਹੋ ਜਾਂ ਉਹ ਉਹਨਾਂ ਨੂੰ ਰੋਕਣ ਲਈ ਜਾਂ ਟਰਾਂਸਪਲਾਂਟ ਕਰ ਰਹੇ ਹੋ, ਇਹ ਕਿੱਦਾਂ ਜਿਹੜਾ ਪ੍ਰਬੰਧ ਆਪਣੀ ਫਿਰ ਨਿੱਜੀ ਜੇਬ ਦੇ ਵਿੱਚੋਂ ਕਰ ਰਹੇ ਹੋ?
ਇਹ ਸਟਾਰਟਿੰਗ ਤਾਂ ਅਸੀਂ ਦੇਖੋ ਸੁਸਾਇਟੀ ਦੇ ਆਦੇ ਨਿੱਜੀ ਖਰਚੇ ਤੋਂ ਹੀ ਕੀਤਾ ਸੀਗਾ, ਪਰ ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਕੋਈ ਇੱਕ ਚੰਗਾ ਕੰਮ ਕਰਦੇ ਹੋ ਤਾਂ ਤੁਹਾਡੇ ਨਾਲ ਚਾਹਣ ਵਾਲੇ ਅਤੇ ਜੁੜਨ ਵਾਲੇ ਬਹੁਤ ਸੱਜਣ ਜੁੜ ਜਾਂਦੇ ਹਨ। ਹੁਣ ਅੱਜ ਅੱਜ ਦੀ ਸਾਡੀ ਇਹ ਪੋਜੀਸ਼ਨ ਹੈਗੀ ਵੀ ਸਾਡੇ ਨਾਲ ਇੰਨੇ ਕੁ ਸੱਜਣ ਲਾਧੂਕਾ ਅਤੇ ਆਸ-ਪਾਸ ਦੇ ਇਲਾਕੇ ਦੇ ਜੁੜੇ ਨੇ ਕਿ ਸਾਨੂੰ ਆਪ ਨੂੰ ਹੀ ਨਹੀਂ ਪਤਾ ਕਿ ਸਾਨੂੰ ਫੰਡ ਕੌਣ ਦੇ ਰਿਹਾ।
ਜੀ। ਹੋਰ ਕੀ ਨੌਜਵਾਨਾਂ ਨੂੰ ਮੈਸੇਜ ਦੇਣਾ?
ਬਸ ਨੌਜਵਾਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਾਂ ਵੱਧ ਤੋਂ ਵੱਧ ਇਕੱਠੇ ਹੋਈਏ, ਆਪਾਂ ਆਪਦੇ ਵਾਤਾਵਰਨ, ਹਵਾ, ਪਾਣੀ ਨੂੰ ਜਿੰਨਾ ਸ਼ੁੱਧ ਕਰ ਸਕੀਏ ਸ਼ੁੱਧ ਕਰੀਏ, ਵੱਧ ਤੋਂ ਵੱਧ ਬੂਟੇ ਲਗਾਈਏ। ਸਿਰਫ ਬੂਟੇ ਹੀ ਨਾ ਲਗਾਈਏ, ਉਹਨਾਂ ਦੀ ਸਾਂਭ ਸੰਭਾਲ ਵੀ ਕਰੀਏ, ਸਮੇਂ-ਸਮੇਂ 'ਤੇ ਪਾਣੀ ਪਾਈਏ ਅਤੇ ਉਹਨਾਂ ਨੂੰ ਜਿੰਨੀ ਵੱਧ ਤੋਂ ਵੱਧ ਗਿਣਤੀ ਵਿੱਚ ਹੋ ਸਕਦਾ ਆਪਾਂ ਉਹਨਾਂ ਨੂੰ ਲਗਾਈਏ ਅਤੇ ਆਸੇ-ਪਾਸੇ ਜਿਹੜਾ ਵੀ ਕੋਈ ਸਰਕਾਰੀ ਪੰਚਾਇਤੀ ਜਿੰਨਾ ਵੀ ਏਰੀਆ ਹੈਗਾ, ਉਹਨੂੰ ਵੱਧ ਤੋਂ ਵੱਧ ਜਿੰਨਾ ਆਪਾਂ ਗ੍ਰੀਨ ਕਰ ਸਕਦੇ ਹਾਂ, ਵੱਧ ਤੋਂ ਵੱਧ ਗ੍ਰੀਨ ਕਰੀਏ। ਇਹ ਆਉਣ ਵਾਲਾ ਸਮਾਂ ਇਹੋ ਜਿਹਾ ਕਿ ਆਪਾਂ ਜੇ ਆਪਦਾ ਵਾਤਾਵਰਨ ਬਚਾ ਲਿਆ ਤਾਂ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਬਚਾ ਸਕਦੇ ਹਾਂ, ਜੇ ਨਾ ਬਚਾ ਪਾਏ ਤੇ ਆਉਣ ਵਾਲੀਆਂ ਅ, ਪੀੜ੍ਹੀਆਂ ਵੀ ਕਿਧਰੇ ਨਾ ਕਿਧਰੇ ਆਪਾਂ ਨੂੰ ਜ਼ਰੂਰ ਕੋਸਣਗੀਆਂ।
ਨੌਜਵਾਨ ਤੁਹਾਡੀ ਸੁਸਾਇਟੀ ਨਾਲ ਜੁੜਨਾ ਚਾਹੁੰਦੇ ਹਨ ਤਾਂ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ?
ਅ, ਨੌਜਵਾਨ ਸਾਡੀ ਸੁਸਾਇਟੀ ਨਾਲ ਜੁ- ਅ, ਜਦੋਂ ਵੀ ਜੁੜਨਾ ਚਾਹੁੰਦੇ ਹਨ, ਜੀ ਆਇਆਂ ਨੂੰ ਹੈ। ਅ, ਅਮਨੀਸ਼ ਮਹਿਤਾ, ਮੇਰਾ ਮੋਬਾਈਲ ਨੰਬਰ ਨੌਂ ਜ਼ੀਰੋ ਪੰਜ ਛੇ ਸੱਤ ਅੱਠ ਦੋ ਜ਼ੀਰੋ ਜ਼ੀਰੋ ਜ਼ੀਰੋ। ਸੰਦੀਪ ਅਸੀਜਾ ਜੀ, ਜਿਨ੍ਹਾਂ ਦੇ ਚੌਂਕ ਦੇ ਵਿੱਚ ਹੀ ਇੱਥੇ ਅ, ਕੰਮ ਹੈ, ਜਦੋਂ ਮਰਜ਼ੀ, ਤੇ ਹੋਰ ਵੀ ਸਾਡੇ ਜਿੰਨੇ ਵੀ ਤੀਹ ਬੱਤੀ ਮੈਂਬਰ ਜਾਂ ਚਾਲੀ ਮੈਂਬਰ ਟੀਮ ਮੈਂਬਰ ਹੈਗੇ, ਕਿਸੇ ਨਾਲ ਵੀ ਸੰਪਰਕ ਕਰਕੇ ਸਾਡੀ ਟੀਮ ਵਿੱਚ ਜੁੜ ਸਕਦੇ ਨੇ। ਸਾਰਿਆਂ ਦੇ ਲਈ ਸਾਡੀ ਅ, ਟੀਮ ਦਾ ਅ, ਦਰਵਾਜ਼ੇ ਹਮੇਸ਼ਾ ਖੁੱਲ੍ਹੇ ਹਨ ਅਤੇ ਸਾਰਿਆਂ ਨੂੰ ਜੀ ਆਇਆਂ ਨੂੰ ਅਸੀਂ ਆਖਦੇ ਹਾਂ।